हलीम ओम स्वाहा। ओम हलीम बंगलामुखीं सर्वदुष्टानां वाचं मुखं पदं स्तभ्यं जिह्वां कीले बुद्धि विनाश हलीम ओम स्वाहा स्वाहा पिता। बोलिए यज्ञ नारायण भगवान की जय। नमो भगवते वासुदेवाय स्वाहा। ओम नमो भगवते वासुदेवाय स्वाहा। ओम नमो भगवते वासुदेवाय स्वाहा।
ਪਿਛਲੇ ਲੰਬੇ ਸਮੇਂ ਤੋਂ ਹੜਤਾਲ ਤੇ ਬੈਠੇ ਮੁਲਾਜ਼ਮਾਂ ਦੀ ਹਮਾਇਤ ਵਿੱਚ ਆਏ ਕੁਮਾਰ ਗੌਰਵ ਉਰਫ ਸੱਚਾ ਯਾਦਵ ਵੱਲੋਂ ਉਡਾਇਆ ਹਿੰਦੂ ਧਰਮ ਦਾ ਮਜ਼ਾਕ। ਭਾਵੇਂ ਪਿਛਲੇ ਕਾਫੀ ਦਿਨ ਤੋਂ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਮੁਲਾਜ਼ਮ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਜ਼ਿਲ੍ਹਾ ਕਚਹਿਰੀਆਂ 'ਚ ਡੀਸੀ ਦਫ਼ਤਰ ਦੇ ਸਾਹਮਣੇ ਹੜਤਾਲ ਤੇ ਬੈਠੇ ਹੋਏ ਹਨ ਅਤੇ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਨ। ਅੱਜ ਉਹਨਾਂ ਸਰਕਾਰੀ ਮੁਲਾਜ਼ਮਾਂ ਵੱਲੋਂ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਵੀ ਸਾੜਿਆ ਗਿਆ। ਇਸ ਹੜਤਾਲ ਦੀ ਆੜ ਵਿੱਚ ਇੱਕ ਪਬਲਿਸਿਟੀ ਸਟੰਟ ਉਸ ਸਮੇਂ ਦੇਖਣ ਨੂੰ ਮਿਲਿਆ, ਜਦੋਂ ਆਪਣੇ ਆਪ ਨੂੰ ਪਬਲਿਕ ਹਿਤੈਸ਼ੀ ਕਹਿਲਾਉਣ ਵਾਲੇ ਕੁਮਾਰ ਗੌਰਵ ਉਰਫ ਸੱਚਾ ਯਾਦਵ ਵੱਲੋਂ ਐਂਟਰੀ ਕੀਤੀ ਗਈ, ਜਿਨ੍ਹਾਂ ਵੱਲੋਂ ਆਪਣੇ ਕਿਸੇ ਲੁਕੇ ਹੋਏ ਮਨੋਰਥਾਂ ਦੀ ਪੂਰਤੀ ਖਾਤਰ ਹਿੰਦੂ ਧਰਮ ਵਿੱਚ ਸਭ ਤੋਂ ਪਵਿੱਤਰ ਮੰਨੀ ਜਾਂਦੀ ਪ੍ਰਾਰਥਨਾ ਹਵਨ ਯੱਗ ਦੀ ਆੜ ਵਿੱਚ ਹਿੰਦੂ ਧਰਮ ਦਾ ਮਜ਼ਾਕ ਉਡਾਇਆ ਗਿਆ। ਬੇਸ਼ੱਕ ਸੱਚਾ ਯਾਦਵ ਵੱਲੋਂ ਆਮ ਲੋਕਾਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਿਲਾਂ ਦੇ ਹੱਕ ਵਿੱਚ ਆਵਾਜ਼ ਉਠਾਉਣ ਦੀ ਗੱਲ ਕਹੀ ਗਈ, ਪਰ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਤਰ੍ਹਾਂ ਹਵਨ ਯੱਗ ਕਰਨ ਦੀਆਂ ਮਰਿਆਦਾਵਾਂ ਦਾ ਮਜ਼ਾਕ ਬਣਾਉਣਾ ਕਿ ਸਹੀ ਹੈ। ਸੱਚਾ ਯਾਦਵ ਵੱਲੋਂ ਜੋ ਹਵਨ ਕੀਤਾ ਗਿਆ, ਉਹ ਸਿਰਫ ਪੰਦਰਾਂ ਕੁ ਮਿੰਟ ਵਿੱਚ ਸਮਾਪਤ ਕਰ ਦਿੱਤਾ ਗਿਆ, ਪਰ ਹਵਨ ਸਮਾਪਤੀ ਤੋਂ ਬਾਅਦ ਸੱਚਾ ਯਾਦਵ ਵੱਲੋਂ ਮੀਡੀਆ ਨੂੰ ਇੰਟਰਵਿਊ ਦਿੱਤੀਆਂ ਗਈਆਂ, ਉਹ ਇੱਕ ਘੰਟੇ ਤੋਂ ਵੱਧ ਸਮਾਂ ਦਿੱਤੀਆਂ ਗਈਆਂ, ਜਿਸ ਤੋਂ ਸਾਫ਼ ਨਜ਼ਰ ਆ ਰਿਹਾ ਸੀ ਕਿ ਕੁਮਾਰ ਗੌਰਵ ਉਰਫ ਸੱਚਾ ਯਾਦਵ ਵੱਲੋਂ ਹਿੰਦੂ ਧਰਮ ਦਾ ਮਜ਼ਾਕ ਉਡਾਉਂਦੇ ਹੋਏ ਫੋਕਾ ਪਬਲਿਸਿਟੀ ਸਟੰਟ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਬਾਅਦ ਵਿੱਚ ਸੱਚਾ ਯਾਦਵ ਵੱਲੋਂ ਜਾਣੇ ਅਣਜਾਣੇ ਵਿੱਚ ਹੋਈ ਆਪਣੇ ਕੋਲੋਂ ਗਲਤੀ ਉੱਪਰ ਪਰਦਾ ਪਾਉਣ ਵਾਸਤੇ ਫੋਨ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਦੁਬਾਰਾ ਤੋਂ ਇੱਕ ਹੋਰ ਗਲਤੀ ਕਰਦੇ ਹੋਏ ਹਵਨ ਯੱਗ ਦੀ ਬਰਾਬਰੀ ਪ੍ਰਸਿੱਧ ਕਮੇਡੀਅਨ ਜਸਪਾਲ ਭੱਟੀ ਦੇ ਕਮੇਡੀ ਸ਼ੋਅ ਨਾਲ ਕਰਦੇ ਹੋਏ ਕਿਹਾ ਕਿ ਸਰਕਾਰ ਤੱਕ ਕਿਸੇ ਗੱਲ ਨੂੰ ਪਹੁੰਚਾਉਣ ਵਾਸਤੇ ਕਮੇਡੀ ਦਾ ਸਹਾਰਾ ਲਿਆ ਗਿਆ ਸੀ, ਜਿਸ ਤੋਂ ਸਾਫ਼ ਝਲਕਦਾ ਹੈ ਕਿ ਸੱਚਾ ਯਾਦਵ ਦੀ ਨਜ਼ਰ ਵਿੱਚ ਹਿੰਦੂ ਆਸਥਾ ਦੇ ਪ੍ਰਤੀਕ ਹਵਨ ਯੱਗ ਅਤੇ ਕਮੇਡੀ ਸ਼ੋਅ ਵਿੱਚ ਕੋਈ ਅੰਤਰ ਨਹੀਂ ਹੈ।
नमो भगवते वासुदेवाय स्वाहा। ओम नमो भगवते वासुदेवाय स्वाहा। ओम नमो भगवते वासुदेवाय स्वाहा। लेफ्ट हैंड में चावल रखिए, भगवान गणेश जी का ध्यान करते हुए राइट हैंड से थोड़ा थोड़ा चढ़ाना है, ठीक है।
ਆਓ ਸੁਣੋ ਕਿ ਕਿਹਾ ਫੋਨ ਕਾਲ ਦੇ ਦੌਰਾਨ।
ओम श्रीमन महागणाधिपतये नमः। ओम लक्ष्मी नारायणाभ्याम नमः। वाणी हिरण्यगर्भाभ्याम नमः। शची पुरंदराभ्याम नमः। बोलिए यज्ञ नारायण भगवान की जय।
ਜਿਹੜਾ ਪੁਤਲਾ ਫੂਕਣ ਦਾ।
ਕਹਿਣ ਦਾ ਮਤਲਬ ਸਰ, ਮੈਂ ਮੇਰੇ ਸਿੰਪਲ ਜਿਹੇ ਕੁਐਸਚਨ ਹੈ
ਪਬਲਿਕ ਦੇ ਮੁੱਦੇ ਮੁੱਦੇ ਹੈ। ਜੀ
ਕਿ ਜਦੋਂ ਪੈਂਤੀ ਦਿਨ ਤੋਂ ਉਹ ਮੁਲਾਜ਼ਮ ਹੜਤਾਲ ਤੇ ਚੱਲਦੇ ਪਏ ਨੇ,
ਜੀ ਜੀ
ਕੀ ਤੁਹਾਡਾ ਇਹ ਕਹਿਣਾ ਹੈ ਕਿ ਸਰਕਾਰ ਤੱਕ ਡੀਸੀ ਸਾਹਿਬ ਨੇ ਉਹਨਾਂ ਦੀ ਜਿਹੜੀ ਡਿਮਾਂਡ ਹੈ, ਉਹਨਾਂ ਦੀ ਮੰਗ ਹੈ, ਉਹ ਨਹੀਂ ਪਹੁੰਚਾਈ ਹੋਊਗੀ, ਜਾਂ ਸੀਆਈਡੀ ਡਿਪਾਰਟਮੈਂਟ ਨੇ, ਸਰਕਾਰੀ ਡਿਪਾਰਟਮੈਂਟ ਨੇ ਉਹਨਾਂ ਨੂੰ ਡ- ਅ, ਉਹਨਾਂ ਦੀ ਜਿਹੜੀ ਡਿਮਾਂਡ ਹੈ ਉਹ ਨਹੀਂ ਪਹੁੰਚਾਈ ਹੋਏਗੀ?
ਸਰ ਸਰ, ਜੋ ਤਨ ਲਾਗੇ ਸੋ ਤਨ ਜਾਣੇ। ਮੇਰੇ ਮੇਰੇ ਕੋਲ ਮੇਰੇ ਕੋਲ ਦੋ ਦਿਨ
ਫਿਰ ਮੇਰਾ ਮੇਰਾ ਇੱਕ ਸਵਾਲ ਹੋਰ ਵੀ ਹੈ।
ਨਹੀਂ ਗਿਣਿਆ ਮੇਰੇ ਬੇਟੇ ਦਾ ਮੈਂ ਦੋ ਤਿੰਨ ਦਿਨ
ਮੈਂ ਤੁਹਾਡੀ ਗੱਲ ਮੰਨ ਗਿਆ ਜੀ, ਤੁਸੀਂ ਤਾਂ ਬੇਟੇ ਵਾਲੀ ਗੱਲ ਮੰਨ ਗਏ। ਮੇਰਾ ਮੇਰਾ ਜੋ ਸਵਾਲ ਹੈ
ਮੇਰੀ ਦੋਸਤੋ, ਮੇਰੀ ਮੁਲਾਜ਼ਮਾਂ ਨਾਲ ਗੱਲ ਹੋਈ, ਮੁਲਾਜ਼ਮਾਂ ਦੇ ਪ੍ਰਧਾਨ ਨਾਲ ਗੱਲ ਹੋਈ। ਮੈਂ ਕਿਹਾ ਯਾਰ ਮੈਂ ਕਿਹਾ ਮੈਂ ਕਿਹਾ ਯਾਰ ਲੋਕੀ ਪਿਸਦੇ ਪਏ ਐ, ਲੋਕਾਂ ਦਾ ਬੁਰਾ ਹਾਲ ਹੈ, ਪੈਂਤੀ ਦਿਨ ਹੋ ਗਏ, ਹੋਰ ਕਿੰਨੇ ਦਿਨ ਹੜਤਾਲ ਚੱਲੂਗੀ? ਉਹ ਕਹਿੰਦੇ ਭਾਈ ਸਤਾਰਾਂ ਤਰੀਕ ਤੱਕ। ਮੈਂ ਕਿਹਾ ਕੀ ਕਿਹਾ, ਸਤਾਰਾਂ ਤਰੀਕ ਤੱਕ?
ਸਰ, ਮੇਰੇ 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 ਆਪਾਂ ਸ਼ਾਰਟਲੀ ਆਪਾਂ ਸ਼ਾਰਟਲੀ ਸਵਾਲ ਐਂਡ ਆਨਸਰ ਦੇ ਵਿੱਚ ਆਪਾਂ ਮੈਟਰ ਨੂੰ ਕਰਿਓ।
ਸਰ, ਮੈਂ ਸ਼ਾਰਟ ਨਹੀਂ ਕਹਿ ਰਿਹਾ।
ਮੇਰੇ ਕਹਿਣ ਦਾ ਮਤਲਬ
ਕਹਿੰਦੇ ਸਤਾਰਾਂ ਤਰੀਕ ਤੱਕ। ਫਿਰ ਕਹਿੰਦੇ ਜੀ, ਕਹਿੰਦੇ ਸਾਨੂੰ ਪਰ ਭਗਵੰਤ ਮਾਨ ਸਾਹਿਬ ਵੱਲੋਂ ਆਰਡਰ, ਕੋਈ ਹੁਕਮ ਜਾਰੀ ਹੋਇਆ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਭਾਈ ਮੈਂ ਸਤਾਰਾਂ ਤਰੀਕ ਨੂੰ ਨਹੀਂ ਮਿਲ ਸਕਦਾ, ਮੈਂ ਚਾਰ ਚਾਰ ਜਨਵਰੀ ਤੱਕ ਮੈਂ ਬਿਜ਼ੀ ਆ, ਚਾਰ ਜਨਵਰੀ ਤੋਂ ਨੇੜੇ ਤੇੜੇ ਆਪਾਂ ਕਿਤੇ ਦੇਖਾਂਗੇ।
ਜਦੋਂ ਸਰ ਫਿਰ ਤੁਹਾਨੂੰ ਇਹ ਪਤਾ ਲੱਗ ਗਿਆ ਵੀ ਚਾਰ ਤਰੀਕ ਤੱਕ ਬਿਜੀ ਨੇ, ਅੱਜ ਕਿੰਨੀ ਤਰੀਕ ਹੈ?
ਹਾਂ, ਅੱਜ ਤੁਹਾਨੂੰ ਸਰ ਤੇਰਾਂ ਤਰੀਕ ਹੈ।
ਤੇਰਾਂ ਤਰੀਕ। ਜਦੋਂ ਉਹਨਾਂ ਨੂੰ ਉਹਨਾਂ ਨੇ ਚਾਰ ਤਰੀਕ ਤੱਕ ਕਹਿਤਾ, ਕਿ ਮੇਰੇ ਕਹਿਣ ਦਾ ਮਤਲਬ ਤੁਹਾਡੇ ਚ ਹਵਨ ਕਰਨ ਨਾਲ ਉਹ ਪਹਿਲਾਂ ਅਪੁਆਇੰਟਮੈਂਟ ਦੇ ਦੇਣਗੇ?
ਸਰ, ਮੇਰੀ ਹੁਣ ਗੱਲ ਸੁਣੋ ਕਿ ਤੁਸੀਂ ਆਪਣੇ ਘਰ 'ਚ ਕਦੀ ਹਵਨ ਨਹੀਂ ਕਰਦੇ ਸ਼ੁੱਧੀ ਲਈ?
ਨਹੀਂ ਨਹੀਂ, ਮੈਂ ਓਹੋ ਸਰ, ਮੇਰੇ ਕਹਿਣ ਦਾ ਮਤਲਬ ਤੁਸੀਂ ਇੱਕ application we public as a public
ਆਪਣੇ ਘਰ 'ਚ ਚੰਗੇ ਲਈ ਮੈਂ ਪਾਠ ਪੂਜਾ ਜਦੋਂ ਮਰਜ਼ੀ ਕਰਾਂ sir.
public servant ਹੋਣ ਦੇ ਨਾਤੇ ਮੈਂ ਤੁਹਾਨੂੰ ਦੱਸਦਾ ਇੱਕ, ਤੁਸੀਂ ਅਗਰ ਤੁਸੀਂ ਆਪਣੇ ਆਪ ਨੂੰ ਮੰਨਦੇ ਹੋ ਕਿ ਮੈਂ ਇੱਕ ਪਬਲਿਕ ਹਿਤੈਸ਼ੀ ਪਰਸਨ ਆ।
ਹੱਕ ਹੈ, ਮੈਂ ਕਹਿ ਸਕਦਾ
ਨਹੀਂ, ਤੁਸੀਂ ਮੇਰੀ ਗੱਲ ਦਾ ਜਵਾਬ ਨਹੀਂ ਦੇ ਰਹੇ ਜਿਹੜੀ ਗੱਲ ਮੈਂ ਪੁੱਛਣੀ ਚਾਹੁੰਦਾ।
ਮੈਂ ਦੇ ਤਾਂ ਰਿਹਾ।
ਨਹੀਂ ਦੇ ਰਹੇ, ਤੁਸੀਂ ਸਿਰਫ ਆਪਣਾ ਤਰਕ ਰੱਖ ਰਹੇ ਹੋ, ਮੇਰਾ ਸਵਾਲ ਨਹੀਂ ਸੁਣ ਰਹੇ।
ਮੇਰੀ ਗੱਲ ਦਾ ਜਵਾਬ ਸੁਣੋ।
ਤੁਸੀਂ ਡੀਸੀ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਪੰਜਾਬ ਸਰਕਾਰ ਦੇ ਹੋਰ ਜਿਹੜੇ ਮੰਤਰੀ ਸਾਹਿਬਾਨ ਨੇ, ਸੰਬੰਧਿਤ ਡਿਪਾਰਟਮੈਂਟ ਦੇ ਮੰਤਰੀ ਸਾਹਿਬਾਨ ਨੇ, ਉਹਨਾਂ ਨੂੰ ਲੈਟਰ ਲਿਖ ਕੇ ਆਪਣੀ ਪ੍ਰੋਬਲਮ ਦੱਸ ਸਕਦੇ ਸੀ।
ਹਾਂ
ਤੁਹਾਡੇ ਨਾਲ ਅਗਰ ਹਜ਼ਾਰ ਬੰਦਾ ਸਾਈਨ ਕਰਨ ਵਾਲਾ ਸੀ, ਤੁਸੀਂ ਹਜ਼ਾਰ ਬੰਦੇ ਦੀ ਉਹ ਗੱਲ ਵੀ ਪਹੁੰਚਾ ਸਕਦੇ ਸੀ ਲੀਗਲੀ ਤੌਰ ਤੇ।
ਸਰ, ਤੁਹਾਡੀ ਗੱਲ ਦਾ ਜਵਾਬ ਫੇਰ ਦੇ ਰਿਹਾ। ਮੈਂ ਜਦੋਂ ਜੋਧੇਵਾਲ ਬਸਤੀ ਸ਼ੇਰਪੁਰ ਪੁਲਾਂ ਦੀ ਆਵਾਜ਼ ਚੱਕੀ ਸੀ ਨਾ ਸਰ, ਉਦੋਂ ਨਿਤਿਨ ਗਡਕਰੀ ਸਾਹਿਬ ਦੇ ਘਰ ਦੇ ਬਾਹਰ ਵੀ ਮੈਂ ਇਸ ਤਰ੍ਹਾਂ ਹੀ ਧਰਨੇ ਤੇ ਬਹਿ ਗਿਆ ਸੀਗਾ ਔਰ ਉਹਨਾਂ ਦੇ ਸਿਕਿਉਰਿਟੀ ਗਾਰਡ ਆਏ, ਮੈਨੂੰ ਚੱਕਿਆ, ਚੱਕ ਕੇ ਮੈਨੂੰ ਚੌਂਕ ਤੇ ਪਰਲੇ ਪਾਸੇ ਬਿਠਾ ਦਿੱਤਾ। ਮੈਂ ਦੁਬਾਰਾ ਫੇਰ ਬਹਿ ਗਿਆ, ਮੈਨੂੰ ਫੇਰ ਚੱਕਿਆ। ਤੀਜੀ ਵਾਰੀ ਉਹਨਾਂ ਦਾ ਆਪਣਾ ਸੈਕਟਰੀ ਆਇਆ, ਕਹਿੰਦਾ ਸਰ ਆਪ ਕਿਆ ਚਾਹਤੇ ਹੋ? ਮੈਂ ਕਿਹਾ ਮੈਂ ਮਿਲਣ ਆਇਆ ਲੁਧਿਆਣੇ ਪੰਜਾਬ ਤੋਂ, ਮੈਂ ਮਿਲ ਕੇ ਜਾਊਂਗਾ।
ਫਿਰ ਇਹੀ ਐਕਟੀਵਿਟੀ ਤੁਸੀਂ ਅੱਜ ਸੀਐਮ ਸਾਹਿਬ ਦੇ ਦਫ਼ਤਰ ਦੇ ਮੂਹਰੇ ਜਾਂ ਉਹਨਾਂ ਦੇ ਘਰ ਦੇ ਮੂਹਰੇ ਕਿਉਂ ਨਹੀਂ ਕੀਤੀ?
ਕਰ ਅਗਲੀ ਕਰੂੰਗਾ ਸਰ, ਜਵਾਬ ਦਿੱਤੀ ਹੈ। ਇੱਕ ਮੀਡੀਆ ਚੈਨਲ ਨੇ ਮੈਨੂੰ ਪੁੱਛਿਆ, ਇੱਕ ਮੀਡੀਆ ਚੈਨਲ ਨੇ ਮੈਨੂੰ ਪੁੱਛਿਆ ਕਿ ਗੌਰਵ ਜੀ, ਜੇ ਅੱਜ ਜੇ ਤੁਹਾਡੀ ਆਵਾਜ਼ ਨਾ ਸੁਣੀ ਗਈ ਫਿਰ ਕੀ ਕਰੋਗੇ? ਮੈਂ ਕਿਹਾ
ਕੀ ਤੁਸੀਂ ਸਮਝਦੇ ਹੋ ਕਿ ਇਹਨਾਂ ਮੀਡੀਆ ਨੇ ਤੁਹਾਡੀ ਆਵਾਜ਼ ਨਹੀਂ ਚੱਕਣੀ ਸੀ, ਜਿਹਦੇ ਕਰਕੇ ਤੁਹਾਨੂੰ ਹਵਨ ਜੱਗ ਕਰਨਾ ਪਿਆ?
ਸੁਣੋ, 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 ਦੁਬਾਰਾ ਸੁਣੋ, ਦੁਬਾਰਾ ਸੁਣੋ ਸਰ, ਦੁਬਾਰਾ ਸੁਣੋ। ਮੈਂ ਹਵਨ ਯੱਗ, ਮੈਂ ਹਵਨ, ਦੇਖੋ ਇੱਕ ਮਿੰਟ, ਇੱਕ ਮਿੰਟ, ਹਵਨ ਯੱਗ ਇੱਕ ਅੱਛੇ ਕੰਮ ਲਈ ਕਿ ਭਾਈ ਮੈਂ ਅੱਜ ਅੱਛੇ ਕੰਮ ਲਈ ਬੋਲਦਾ ਪਿਆ। ਮਾਨ ਸਾਹਿਬ, ਇਹ ਹਵਨ ਮੈਂ ਇਸ ਲਈ ਕਰ ਰਿਹਾ ਕਿ ਪਰਮਾਤਮਾ ਕਰੇ ਤੁਸੀਂ ਜਿਹੜਾ ਚਾਰ ਤਰੀਕ ਦਾ ਕਹਿੰਦੇ ਪਏ ਹੋ ਪੱਕਾ, ਉਹ ਵੀ ਪੱਕਾ ਨਹੀਂ ਹੈ, ਕਿਉਂਕਿ ਤੁਸੀਂ ਦੋ ਮਹੀਨੇ ਪਹਿਲਾਂ ਵੀ ਕਿਹਾ ਸੀਗਾ ਕਿ ਭਾਈ ਮੈਂ ਇਲੀਗਲ ਜਿੰਨੀਆਂ ਵੀ ਕਲੋਨੀਆਂ ਵਾ ਮੈਂ ਸਾਰਿਆਂ ਨੂੰ ਖੋਲਦਾ ਪਿਆ, ਹੁਣ ਮੀਟਰ ਲੱਗਣਗੇ, ਲੇਕਿਨ ਅੱਜ ਢਾਈ ਮਹੀਨੇ
ਸਰ, ਇਹ ਤਾਂ ਮੇਰੀ ਇੱਕ ਗੱਲ ਸੁਣੋ ਨਾ, ਮੇਰੀ ਇੱਕ ਛੋਟੀ ਗੱਲ ਸੁਣੋ, ਮੇਰੀ ਸੁਣੋ ਗੱਲ।
ਜਾਰੀ ਨਹੀਂ ਹੋਇਆ।
ਅਗਰ ਤੁਸੀਂ ਅਗਰ ਜੇ ਤੁਹਾਡੀ ਮਨਸ਼ਾ ਪਬਲਿਸਿਟੀ ਹਾਸਲ ਕਰਨਾ ਨਹੀਂ ਸੀ, ਮੇਰੀ ਇੱਕ ਛੋਟੀ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਦਾ ਜਵਾਬ ਦਿਓ।
ਸਰ, ਮੈਂ ਇੱਕ ਆਮ ਆਦਮੀ ਹਾਂ, ਮੈਂ ਕੋਈ ਲੀਡਰ ਨਹੀਂ ਹਾਂ ਸਰ, ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਹਾਂ।
ਜਿਹੜੀ ਮੇਰੀ ਗੱਲ ਦਾ ਮੇਰੀ ਗੱਲ ਦਾ ਜਵਾਬ ਨਹੀਂ ਹੈ ਸਰ, ਇਹ ਤੁਹਾਡਾ ਸਿਰਫ ਇਹਨਾਂ ਆਪਣੇ ਆਪ ਦਾ ਸਪਸ਼ਟੀਕਰਨ ਹੈ।
ਮੈਂ ਕੋਈ ਲੀਡਰ ਨਹੀਂ ਹਾਂ, ਮੈਂ ਕੋਈ ਪੋਲੀਟੀਸ਼ੀਅਨ ਨਹੀਂ ਹਾਂ। ਅੱਜ ਤੱਕ ਅੱਜ ਤੱਕ ਤੁਸੀਂ ਸਾਬਤ ਕਰ ਦਿਓ ਕਿ ਕੁਮਾਰ ਗੌਰਵ ਕਿਸੇ ਪਾਰਟੀ ਨਾਲ ਹੱਥਾਂ ਜੁੜਿਆ ਹੋਇਆ ਵਾ।
ਨਹੀਂ ਜੁੜਿਆ, ਬਿਲਕੁਲ ਮੈਂ ਮੰਨਦਾ, ਠੀਕ ਹੈ, ਪਰ ਮੇਰੇ ਕਹਿਣ ਦਾ ਮਤਲਬ ਜੋ ਸਾਡੀ ਨਜ਼ਰ ਦੇ ਵਿੱਚ ਇਹੀ ਆਇਆ ਕਿ ਤੁਸੀਂ ਇੱਕ ਪਬਲਿਸਿਟੀ ਸਟੰਟ ਦੀ ਖਾਤਰ ਕੀਤਾ ਜੀ।
ਸਰ, ਮੈਨੂੰ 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 ਪਪੂਲੈਰਿਟੀ ਦੀ ਲੋੜ ਹੈ, ਮੈਨੂੰ ਪਪੂਲੈਰਿਟੀ ਦੀ ਲੋੜ ਹੈ। ਬਾਬੇ ਜੀ ਦੀ ਕਿਰਪਾ ਦੇ ਨਾਲ ਕੁਮਾਰ ਗੌਰਵ ਸੱਚਾ ਯਾਦਵ ਨੂੰ ਸਾਰਾ ਪੰਜਾਬ ਜਾਣਦਾ ਹੈ ਔਰ ਮੈਂ ਕੋਈ
ਫਿਰ ਹਵਨ ਵਾਸਤੇ, ਹਵਨ ਕਰਨ ਵਾਸਤੇ ਤੁਹਾਨੂੰ ਸਬਜ਼ੀ ਵਾਲਾ ਮਾਈਕ ਲੈਣ ਦੀ ਜ਼ਰੂਰਤ ਕਿਉਂ ਪੈ ਗਈ?
ਹਵਨ ਮੈਂ ਕੋਈ ਪਹਿਲੀ ਵਾਰੀ ਨਹੀਂ ਕੀਤਾ, ਹਵਨ ਮੈਂ ਕੋਈ ਪਹਿਲੀ ਵਾਰੀ ਨਹੀਂ ਕੀਤਾ।
ਫਿਰ ਇੱਕ ਚੀਜ਼ ਹੋਰ, ਇੱਕ ਚੀਜ਼ ਹੋਰ,
ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਅਖਬਾਰਾਂ ਦੀਆਂ ਫਰੰਟ ਪੇਜ ਦੀਆਂ ਉਹ ਫੋਟੋਆਂ ਵਾ, ਵੱਡੀਆਂ ਵੱਡੀਆਂ ਅਖਬਾਰਾਂ ਸਾਂਭੀਆਂ ਹੋਈਆਂ।
ਹੋ ਸਕਦਾ ਸਰ ਮੈਂ ਵੀ ਤੁਹਾਡੀਆਂ ਖਬਰਾਂ ਲਾਈਆਂ ਹੋਣ, ਹੋ ਸਕਦਾ ਮੈਂ ਵੀ ਤੁਹਾਡੀਆਂ ਖਬਰਾਂ ਲਾਈਆਂ ਹੋਣ।
ਹੈ ਜੀ। ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਮੈਂ ਅੱਠਵੀਂ ਨੌਵੀਂ ਵਾਰੀ ਹਵਨ ਕਰਵਾ ਅੱਠ ਨੌ ਵਾਰੀ ਪਹਿਲਾਂ ਹਵਨ ਕਰਵਾ ਚੁੱਕਿਆ
ਸਰ, ਮੈਂ ਤੁਹਾਡੇ ਨਾਲ ਬਿਲਕੁਲ ਐਗਰੀ ਹਾਂ। ਤੁਹਾਨੂੰ ਜਿਹੜਾ ਤੁਸੀਂ ਇੱਕ ਧਾਰਮਿਕ ਬਿਰਤੀ ਦੇ ਇਨਸਾਨ ਹੋ, ਧਾਰਮਿਕ ਥਿੰਕਿੰਗ ਰੱਖਦੇ ਹੋ, ਬਹੁਤ ਵਧੀਆ, ਤੁਹਾਡਾ ਪਰਮਾਤਮਾ ਦੇ ਵਿੱਚ ਇੱਕ ਆਸਥਾ ਹੈ, ਹੋਣੀ ਵੀ ਚਾਹੀਦੀ ਹੈ। ਪਰ ਮੇਰੇ ਕਹਿਣ ਦਾ ਮਤਲਬ ਤੁਸੀਂ ਜਿਹੜੇ ਅੱਜ ਉੱਥੇ ਗਲਗਲ ਔਰ ਸ਼ਿਮਲਾ ਮਿਰਚਾਂ ਲੈ ਕੇ ਆਏ ਹੋ, ਔਰ ਦੂਸ ਤੀਸਰਾ ਜਿਹੜਾ ਇੱਕ ਸਬਜ਼ੀ ਵਾਲਾ ਮਾਈਕ, ਸਬਜ਼ੀ ਵਾਲਿਆਂ ਦੇ ਰੇਹੜਿਆਂ ਦੇ ਉੱਪਰ ਮਾਈਕ ਲੱਗੇ ਹੁੰਦਾ ਵੀ ਦੋ ਰੁਪਈਏ ਕਿਲੋ ਆਲੂ ਲੈ ਲਓ ਜਾਂ ਗੋਭੀ ਲੈ ਲਓ, ਤੁਹਾਨੂੰ ਉਹ ਮਾਈਕ ਲਗਾਉਣ ਦੀ ਕੀ ਜ਼ਰੂਰਤ ਪੈ ਗਈ?
ਜੀ। ਹੁਣ ਦੁਬਾਰਾ ਫੇਰ ਸੁਣੋ, ਹੁਣ ਦੁਬਾਰਾ ਫੇਰ ਸੁਣੋ। ਪਹਿਲੀ ਗੱਲ ਤਾਂ ਇਹ ਕਿ ਸਬਜ਼ੀ ਵਾਲਾ ਤੁਹਾਨੂੰ ਸ਼ਾਇਦ ਪਤਾ ਹੀ ਨਹੀਂ ਜੀ, ਜਿਹੜਾ ਸਬਜ਼ੀ ਵਾਲਾ ਮਾਈਕ ਹੈ ਨਾ ਢਾਈ ਸੌ ਰੁਪਏ ਦਾ ਹੈ। ਇਹ ਜਿਹੜਾ ਮੇਰੇ ਵਾਲਾ ਮਾਈਕ ਹੈ, ਇਹ ਅਹੂਜਾ ਕੰਪਨੀ ਦਾ ਅੜਤਾਲੀ ਸੌ ਰੁਪਏ ਦਾ ਮਾਈਕ ਹੈ ਔਰ ਇਹ ਮਾਈਕ ਮੇਰੇ ਕੋਲ ਪਰਮਾਨੈਂਟ ਹੁੰਦਾ ਹੈ। ਮੈਂ ਜਦੋਂ ਵੀ ਮੈਂ ਜਦੋਂ ਵੀ ਮੈਂ ਜਦੋਂ ਵੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸੁਣੋ, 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 ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ ਨਾ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਠੀਕ ਹੈ।
ਚਲੋ, ਮੈਂ ਤੁਹਾਡੇ ਨਾਲ ਐਗਰੀ ਹੋ ਗਿਆ, ਤੁਹਾਡਾ ਮਾਈਕ ਇਹ ਪੰਦਰਾਂ ਹਜ਼ਾਰ ਦਾ ਹੋ ਸਕਦਾ। ਹੂੰ
ਮੇਰੇ ਕੋਲ ਇਹ ਜਿਹੜਾ ਮਾਈਕ ਹੈਗਾ ਵਾ, ਜਦੋਂ ਵੀ ਮੇ- ਇਹ ਮਾਈਕ ਮੇਰੇ ਕੋਲ ਪਰਮਾਨੈਂਟ ਹੈ, ਮੈਂ ਕਈ ਮੁੱਦਿਆਂ ਦੇ ਵਿੱਚ ਇਹ ਮਾਈਕ ਚੁੱਕਿਆ।
ਯਾਨੀ ਕਿ ਤੁਸੀਂ ਇਹ ਪਰਮਾਨੈਂਟ ਹੀ ਮੁੱਦਾ ਰੱਖ ਲਿਆ ਲੈ ਵੀ ਆਪਾਂ ਜਿੱਥੇ ਬਹਿਣਾ ਉੱਥੇ ਮਾਈਕ ਆਪਣਾ ਕੱਢ ਹੀ ਲੈਣਾ।
ਮੈਂ ਰੱਖਿਆ, ਮੇਰੀ ਮੇਰੀ ਮਰਜ਼ੀ, ਮੇਰੀ ਚੀਜ਼ ਹੈ ਜੀ, ਮੈਂ ਮਾਈਕ ਰੱਖ ਸਕਦਾ।
ਬਿਲਕੁਲ ਜੀ, ਬਿਲਕੁਲ। ਮੇਰੇ ਕਹਿਣ ਦਾ ਮਤਲਬ ਆਪਾਂ ਦਾ ਮੌਕਾ ਵੇਖਣ ਵਾਲਾ ਵੀ ਆਪਾਂ ਨੂੰ ਕਿੱਥੇ ਪਬਲਿਸਿਟੀ ਮਿਲ ਸਕਦੀ ਹੈ, ਆਪਾਂ ਉੱਥੇ ਹੀ ਝੰਡਾ ਗੱਡ ਦੇਣਾ।
ਸਾਰੇ ਤੁਹਾਨੂੰ ਲੱਗਦਾ, ਤੁਹਾਨੂੰ ਇਹ ਲੱਗਦਾ ਹੋਣਾ ਕਿ ਮੈਨੂੰ ਪਬਲਿਸਿਟੀ, ਤੁਸੀਂ ਮੈਨੂੰ ਪਬਲਿਸਿਟੀ ਦੀ ਲੋੜ ਹੈ ਸਰ, ਤੁਸੀਂ ਮੈਨੂੰ ਨਾ ਦਿਓ, ਕਵਰ ਨਾ ਕਰੋ ਅੱਗੇ ਤੋਂ।
ਨਹੀਂ ਨਹੀਂ, ਬਿਲਕੁਲ। ਮੇ ਤੁਸੀਂ ਮੇਰੀ ਗੱਲ ਨਹੀਂ ਸਮਝੇ। ਜੇ ਤੁਹਾਡੀ ਅਸੀਂ ਕਵਰਿੰਗ ਨਾ ਕੀਤੀ ਇਸ ਤਰ੍ਹਾਂ ਦੀ, ਤਾਂ ਫਿਰ ਤਾਂ ਪਬਲਿਕ ਨੂੰ ਪਤਾ ਨਹੀਂ ਲੱਗਣਾ ਵੀ ਕਿਹੜੇ ਬੰਦੇ ਦੀ ਥਿੰਕਿੰਗ ਕੀ ਹੈ, ਸਹੀ ਹੈ ਜਾਂ ਗਲਤ ਹੈ। ਮੇਰਾ ਇੱਕ ਸਵਾਲ ਹੋਰ ਹੈ ਜੀ, ਇੱਕ ਆਪਾਂ ਲਾਸਟ ਸਵਾਲ, ਮੇਰਾ ਇੱਕ ਲਾਸਟ ਸਵਾਲ, ਮੇਰਾ ਇੱਕ ਲਾਸਟ ਸਵਾਲ ਸਰ, ਮੇਰਾ ਇੱਕ ਲਾਸਟ ਸਵਾਲ, ਮੇਰਾ ਸਰ ਇੱਕ ਲਾਸਟ ਸਵਾਲ,
ਸਰ ਸਰ ਤੁਹਾਨੂੰ ਲੱਗਦਾ ਪਿਆ, ਤੁਹਾਨੂੰ ਲੱਗਦਾ ਲੱਗ ਰਿਹਾ, ਤੁਹਾਨੂੰ ਲੱਗ ਰਿਹਾ ਮੈਂ ਪਬਲਿਸਿਟੀ ਲਈ ਕੰਮ ਕਰ ਰਿਹਾ, ਮੈਂ
ਮੇਰਾ ਇੱਕ ਲਾਸਟ ਸਵਾਲ ਹੈ ਜੀ, ਮੇਰਾ ਇੱਕ ਲਾਸਟ ਸਵਾਲ ਹੈ ਜੀ, ਸ- ਮੇਰਾ ਇੱਕ ਲਾਸਟ ਸਵਾਲ ਹੈ।
ਨਾ ਕਰੋ। ਮੈਂ ਰੁਕੂੰਗਾ ਨਹੀਂ ਸਰ, ਮੈਂ ਰੁਕੂੰਗਾ ਨਹੀਂ ਕੰਮ ਕਰਨਾ। ਵੀ ਕੰਮ ਕਰਦਾ ਪਿਆ, ਕਰਦਾ ਸੀ, ਮੈਨੂੰ ਇਹ ਤੇਰਾਂ
ਨਹੀਂ ਨਹੀਂ, ਬਿਲਕੁਲ ਕਰਨਾ ਚਾਹੀਦਾ ਪਬਲਿਕ ਵਾਸਤੇ, ਪਬਲਿਕ ਦੇ ਵਾਸਤੇ ਤੁਹਾਨੂੰ ਕਰਨਾ ਚਾਹੀਦਾ, ਪਬਲਿਕ ਫੇਵਰ ਵਾਸਤੇ ਕਰਨਾ ਚਾਹੀਦਾ, ਮੁੱਦੇ ਚੁੱਕਣੇ ਚਾਹੀਦੇ ਆ। ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਹਵਨ ਦੇ ਨਾਲ ਗਲਗਲ ਦਾ ਔਰ ਸ਼ਿਮਲਾ ਮਿਰਚਾਂ ਦਾ ਕੀ ਸੰਬੰਧ ਹੋਇਆ?
ਜਵਾਬ ਸੁਣੋ, ਉਹ ਵੀ ਸੁਣ ਲਓ, ਉਹ ਵੀ ਸੁਣ ਲਓ, ਉਹ ਵੀ ਸੁਣੋ। ਮੈਂ ਗਲਗਲ ਸ਼ਿਮਲਾ ਮਿਰਚ ਕਿਸੇ ਲਈ ਲੈ ਕੇ ਆਇਆ
ਮਤੀਰਾ ਕਿਉਂ ਨਹੀਂ ਲੈ ਕੇ ਆਏ?
ਹੈ? ਕੀ ਚੀਜ਼?
ਮਤੀਰਾ ਕਿਉਂ ਨਹੀਂ ਲੈ ਕੇ ਆਏ? ਵੱਡਾ ਪੇਠਾ ਕਿਉਂ ਨਹੀਂ ਲੈ ਕੇ ਆਏ? ਹਦਵਾਣਾ ਕਿਉਂ ਨਹੀਂ ਲੈ ਕੇ ਆਏ?
ਦੁਬਾਰਾ ਸੁਣੋ ਨਾ ਫਿਰ, ਸੁਣੋ, ਦੁਬਾਰਾ ਸੁਣੋ। ਕਿਉਂਕਿ ਕਿਉਂਕਿ ਇਸ ਟਾਈਮ ਜੋ ਪੰਜਾਬ ਦੇ ਹਾਲਾਤ ਹੈ, ਮੈਂ ਇਹਦੇ ਵਿੱਚ ਬੋਲਿਆ ਕਿ ਇਸ ਟਾਈਮ ਜੋ ਪੰਜਾਬ ਦੇ ਹਾਲਾਤ ਜਿਸ ਤਰ੍ਹਾਂ ਗਲਤ ਚੱਲ ਰਹੇ ਹੈਗੇ ਹੈ।
ਕੀ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਗਲਗਲ ਵਾਰਨ ਨਾਲ, ਗਲਗਲ ਰੱਖਣ ਨਾਲ ਜਾਂ ਸ਼ਿਮਲਾ ਮਿਰਚਾਂ ਰੱਖਣ ਨਾਲ ਪੰਜਾਬ ਦੇ ਹਾਲਾਤ ਸੁਧਰ ਜਾਣਗੇ ਜੀ?
ਜਸਪਾਲ ਭੱਟੀ ਦਾ ਇੱਕ ਸ਼ੋਅ ਆਉਂਦਾ ਸੀਗਾ ਟੀਵੀ ਤੇ, ਆਉਂਦਾ ਸੀਗਾ ਨਾ ਜੀ,
ਸਰ, ਉਹ ਇੱਕ ਜਿਹੜਾ ਤੁਸੀਂ ਕਹਿੰਦੇ ਸੀ ਜਸਪਾਲ ਭੱਟੀ ਦਾ ਸ਼ੋਅ ਹੈ, ਕੀ ਤੁਸੀਂ ਜਸਪਾਲ ਭੱਟੀ ਦੇ ਇੱਕ, ਨਹੀਂ ਨਹੀਂ, ਮੇਰੀ ਇੱਕ ਮੇਰੀ ਇੱਕ ਛੋਟੀ ਗੱਲ ਸੁਣੋ, ਕੀ ਜਸ- ਤੁਸੀਂ ਇੱਕ ਹਵਨ ਜੱਗ ਦਾ ਜਸਪਾਲ ਭੱਟੀ ਦੇ ਸ਼ੋਅ ਨਾਲ ਕੰਪੈਰੀਜ਼ਨ ਕਰਕੇ ਮਜ਼ਾਕ ਉਡਾ ਰਹੇ ਹੋ ਹਵਨ ਜੱਗ ਦਾ?
ਤਰੀਕੇ ਦੇ ਨਾਲ ਵਿਅੰਗ ਕਰਦਾ ਪਿਆ ਜੀ,
ਤੁਸੀਂ ਇੱਕ ਹਵਨ ਜੱਗ ਦਾ ਜਸਪਾਲ ਭੱਟੀ ਦੇ ਸ਼ੋਅ ਨਾਲ ਕੰਪੈਰੀਜ਼ਨ ਕਰਕੇ ਮਜ਼ਾਕ ਉਡਾ ਰਹੇ ਹੋ ਹਵਨ ਜੱਗ ਦਾ?
ਹਵਨ ਕਰਨ ਤੋਂ ਬਾਅਦ, ਹਵਨ ਕਰਨ ਤੋਂ ਬਾਅਦ ਮੈਨੂੰ
ਜਸਟ ਇੱਕ ਕਮੇਡੀ ਸ਼ੋਅ, ਜਸਟ ਇੱਕ ਕਮੇਡੀ ਸ਼ੋਅ।
ਮੈਨੂੰ ਕੁਐਸਚਨ ਪੁੱਟ ਕੀਤਾ ਗਿਆ ਹਵਨ ਤੋਂ ਹਵਨ ਕਰਨ।
ਸਰ, ਜਸਪਾਲ ਭੱਟੀ ਦਾ ਜਿਹੜਾ ਸ਼ੋਅ ਸੀ, ਜਸਟ ਇੱਕ ਕਮੇਡੀ ਸ਼ੋਅ, ਕਮੇਡੀਅਨ ਵੱਲੋਂ ਕੀਤਾ ਗਿਆ ਸੀ। ਕੀ ਤੁਸੀਂ ਮੰਨਦੇ ਹੋ ਕਿ ਵੀ ਤੁਸੀਂ ਇੱਕ ਕਮੇਡੀਅਨ ਸ਼ੋਅ ਦੇ ਨਾਲ ਇੱਕ ਪਵਿੱਤਰ ਭਾਵਨਾ ਦਾ, ਇੱਕ ਯੱਗ ਦਾ, ਹਿੰਦੂ ਰੀਤੀ ਰਿਵਾਜ ਦੇ ਨਾਲ ਦਾ ਤੁਸੀਂ ਮਜ਼ਾਕ ਉਡਾ ਰਹੇ ਹੋ?
ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਹਵਨ ਹੋਣ ਤੋਂ ਬਾਅਦ, ਹਵਨ ਹੋਣ ਤੋਂ ਬਾਅਦ ਮੈਨੂੰ ਜਰਨਲਿਸਟ ਨੇ ਪੁੱਛਿਆ ਕਿ ਗੌਰਵ ਜੀ, ਅੱਜ ਪੰਜਾਬ ਦੇ ਹਾਲਾਤਾਂ ਬਾਰੇ ਕੀ ਕਹੋਗੇ? ਉਹ ਅਲੱਗ, ਹਵਨ ਕਰਾਉਣ ਤੋਂ ਬਾਅਦ ਇੱਕ ਅਲੱਗ ਇਸ਼ੂ ਸੀਗਾ, ਉਹਨੇ ਅਲੱਗ ਪੁੱਛਿਆ। ਮੈਂ ਕਿਹਾ ਦੋਸਤ, ਮੈਂ ਇਹੀ ਕਹਿਣਾ ਚਾਹੂੰਗਾ ਕਿ ਅੱਜ ਪੰਜਾਬ ਨੂੰ ਕੋਈ ਨਜ਼ਰ ਲੱਗੀ ਹੈ, ਉਹ ਨਜ਼ਰ ਹਰੀਆਂ ਮਿਰਚਾਂ ਜਾਂ
ਤਾਂ ਕੀ ਹਰੀਆਂ ਮਿਰਚਾਂ ਔਰ ਨਿੰਬੂ ਦਾ ਇੱਕ ਵਿਧਾਨ ਹੈ ਜੀ, ਗਲਗਲ ਦਾ ਔਰ ਸ਼ਿਮਲਾ ਮਿਰਚ ਦਾ ਹਵਨ ਜੱਗ ਦੇ ਨਾਲ ਕੀ ਕੰਪੈਰੀਜ਼ਨ ਕਰਦੇ ਹੋ? ਸੈਕੰਡਲੀ, ਤੁਸੀਂ ਆਪਣੇ ਹਵਨ ਦਾ ਤੁਸੀਂ ਇੱਕ ਆਪਣੇ ਹਵਨ ਦਾ ਕੰਪੈਰੀਜ਼ਨ ਕੀਤਾ ਹੈ ਜਸਪਾਲ ਭੱਟੀ ਦੇ ਕਮੇਡੀਅਨ ਸ਼ੋਅ ਦੇ ਨਾਲ। ਕੀ ਤੁਸੀਂ ਇਹਨਾਂ ਦਾ ਦੋਨਾਂ ਦੇ ਵਿੱਚ ਫਰਕ ਅੰਤਰ ਨਹੀਂ ਸਮਝਦੇ?
ਸਰ, ਹਵਨ ਯੱਗ ਹੋਣ ਤੋਂ ਬਾਅਦ, ਮੈਂ ਤੁਹਾਨੂੰ ਕਿਹਾ, ਹਵਨ ਯੱਗ ਹੋਣ ਤੋਂ ਬਾਅਦ ਜੇ ਇੱਕ ਆਦਮੀ ਨੇ, ਇੱਕ ਆਮ ਆਦਮੀ ਨੇ, ਉਹ ਜੇ ਇੱਕ ਆਮ ਆਦਮੀ ਨੇ ਤਾਂ ਕਿ ਤਾਂ ਕਿ ਇੱਕ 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 ਲੋਕਾਂ ਦੀ ਆਵਾਜ਼ ਕਿਸੇ ਤਰੀਕੇ ਤੱਕ, ਸਿਸਟਮ ਤੱਕ, ਲੀਡਰ, ਕਿਉਂਕਿ ਅਸੀਂ ਆਮ ਆਦਮੀ ਹਾਂ ਸਰ, ਅਸੀਂ ਕੋਈ ਪੋਲੀਟੀਸ਼ੀਅਨ ਨਹੀਂ ਆ, ਅਸੀਂ ਚਾਹੁੰਦੇ ਹਾਂ ਸਾਡੀ
ਫਿਰ ਸਰ, ਫਿਰ ਤੁਸੀਂ ਹਵਨ ਨੂੰ ਕਮ- ਜਸਪਾਲ ਭੱਟੀ ਦੇ ਕਮੇਡੀ ਸ਼ੋਅ ਦੇ ਨਾਲ ਕਿਉਂ ਮਿਲਾ ਰਹੇ ਹੋ?
ਇਹ ਹਰਕਤ ਨਾ ਕਰੋ, ਇਹ ਹਰਕਤ ਨਾ ਕਰੋ ਸਰ, ਇਹ ਗਲਤ ਗੱਲ ਨਾ ਕਰੋ, ਇਹ ਚੀਜ਼ਾਂ ਨਹੀਂ।
ਸਰ, ਤੁਸੀਂ ਕਰ ਰਹੇ ਹੋ, ਮੈਂ ਤਾਂ ਕਹਿ ਹੀ ਨਹੀਂ ਰਿਹਾ।
ਪਹਿਲਾਂ ਤੁਸੀਂ ਮੈਨੂੰ ਕਿਹਾ ਕਿ ਭਾਈ ਮੈਂ ਪੀਪਲ ਦੇ ਮੈਂ ਪੀਪਲ ਦੇ
ਨਾ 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 ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ। ਸਰ, ਜਸਪਾਲ ਭੱਟੀ ਦੇ ਸ਼ੋਅ ਨਾਲ ਕੰਪੈਰੀਜ਼ਨ ਤੁਸੀਂ ਕਰ ਰਹੇ ਹੋ ਹਵਨ ਦਾ, ਅਸੀਂ ਨਹੀਂ ਕਰ ਰਹੇ।
ਪੀਪਲ ਦੇ ਪੇੜ ਤੇ
ਸਰ, thank you, ਤੁਹਾਡਾ ਮੈਨੂੰ ਕੀਮਤੀ ਸਮਾਂ ਦੇਣ ਦਾ ਧੰਨਵਾਦ ਜੀ।
ਨਹੀਂ ਤੁਸੀਂ ਉਂਗਲ।
ਹੈ ਕਿ ਮੇਰੇ ਪੰਜਾਬ ਤੇ ਅੱਜ ਮੇਰੇ ਪੰਜਾਬ ਨੂੰ ਨਜ਼ਰ ਲੱਗੀ ਹੋਈ ਹੈ, ਮੇਰੇ ਪੰਜਾਬ ਨੂੰ ਨਜ਼ਰ ਲੱਗੀ ਹੋਈ ਹੈ। ਅੱਜ ਮੇਰੇ ਪੰਜਾਬ ਤੇ ਹਰੀਆਂ ਮਿਰਚਾਂ ਜਾਂ ਨਿੰਬੂ ਵਾਰਨ ਨਾਲ ਨਜ਼ਰ ਨਹੀਂ ਉਤਰਨੀ। ਇਸ ਕਰਕੇ ਮੈਂ ਆਹ ਸ਼ਿਮਲਾ ਮਿਰਚਾਂ ਦੇ ਗਲਗਲ ਲੈ ਕੇ ਆਇਆ ਕਿ ਮੈਂ ਆਪਣੇ ਪੰਜਾਬ ਦੇ ਸਰ ਤੋਂ ਵਾਰਾਂ ਤੇ ਸ਼ਾਇਦ ਇਹ ਨਜ਼ਰ ਉਤਰ ਜਾਵੇ ਤੇ ਮੇਰੇ ਪੰਜਾਬ ਮੁੜ ਰੰਗਲਾ ਪੰਜਾਬ ਬਣ ਸਕੇ। ਮੇਰੇ ਪੰਜਾਬ ਦੇ ਹਾਲਾਤ ਦੇਖੋ, ਅੱਜ ਪੰਜਾਬ ਦੇ ਵਿੱਚ ਸ਼ਾਇਦ ਕੋਈ ਦਿਨ ਹੋਵੇ ਜਦੋਂ ਅਸੀਂ ਅਖਬਾਰਾਂ ਦੇ ਵਿੱਚ, ਅਸੀਂ ਚੈਨਲਾਂ ਦੇ ਵਿੱਚ ਇਹ ਨਾ ਦੇਖਦੇ ਹੋਈਏ ਕਿ ਸ਼ਾਇਦ ਹੀ ਕੋਈ ਦਿਨ ਹੋਵੇ ਕਿ ਅੱਜ ਇੱਥੇ ਲੁੱਟ ਖਸੁੱਟ ਹੋ ਗਈ, ਇੱਥੇ ਬੰਦਾ ਮਾਰ ਦਿੱਤਾ ਗਿਆ, ਇੱਥੇ ਆ ਵਾਰਦਾਤ ਹੋ ਗਈ। ਅੱਜ ਡਰ ਦੇ ਮਾਹੌਲ 'ਚ, ਸਹਿਮ ਦੇ ਮਾਹੌਲ 'ਚ ਪੰਜਾਬ ਹੈ। ਔਰ ਦੂਜੇ ਪਾਸੇ ਸਾਡੇ ਲੀਡਰ ਸਾਹਿਬਾਨ, ਸਾਡੀ ਸਿਆਸੀ ਪਾਰਟੀਆਂ ਕਿਹੜੀ ਰਾਜਨੀਤੀ ਕਰਦੇ ਪਏ ਹੋ ਯਾਰ ਤੁਸੀਂ? ਹੈ ਅੱਜ ਅਖਾੜੇ ਵਾਲੀ, ਦੰਗਲ ਵਾਲੀ ਰਾਜਨੀਤੀ ਤੁਸੀਂ ਕਰਦੇ ਪਏ ਹੋ। ਉਹ ਉਹਦੇ ਪਰਿਵਾਰ ਤੇ ਇਲਜ਼ਾਮ ਲਾਈ ਜਾਂਦਾ, ਉਹ ਉਹਦੇ ਪਰਿਵਾਰ ਤੇ ਇਲਜ਼ਾਮ ਲਾਈ ਜਾਂਦਾ, ਉਹ ਉਹਦੇ ਮਾਪਿਆਂ ਨੂੰ, ਉਹਦੇ ਪਰਿਵਾਰ ਬੱਚਿਆਂ ਨੂੰ ਘਸੀਟੀ ਜਾਂਦਾ ਵਾ। ਅੱਜ ਛਿੱਟਾ ਕਸ਼ੀ ਵਾਲੀ ਅੱਜ ਕਿਹੋ ਜੀ ਗੰਦੀ ਰਾਜਨੀਤੀ ਹੁੰਦੀ ਪਈ ਹੈ। ਉਹ ਰਾਜਨੀਤੀ ਕਰੋ, ਲੇਕਿਨ ਲੋਕਾਂ ਬਾਰੇ ਸੋਚੋ, ਪੰਜਾਬ ਬਾਰੇ ਸੋਚੋ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਵਾ, ਜਿਨ੍ਹਾਂ ਨੇ ਤੁਹਾਨੂੰ, ਚਾਹੇ ਪਿਛਲੀ ਸਰਕਾਰਾਂ ਚਾਹੇ ਹੁਣ ਸਰਕਾਰਾਂ। ਅੱਜ ਪੰਜਾਬ ਬਾਰੇ ਸੋਚਣ ਦੀ ਜ਼ਰੂਰਤ ਹੈ। ਅੱਜ ਛਿੱਟਾ ਕਸ਼ੀ ਵਾਲੀ ਰਾਜਨੀਤੀ ਨਹੀਂ ਚਾਹੀਦੀ। ਅੱਜ ਲੋਕਾਂ ਦਾ ਬੁਰਾ ਹਾਲ ਹੈ। ਅੱਜ ਇੱਕ ਪਾਸੇ ਸੋਚ ਕੇ ਦੇਖੋ ਬਵੰਜਾ ਦਿਨ ਆ, ਸੋਚ ਕੇ ਦੇਖੋ ਬਵੰਜਾ ਸਰਕਾਰੀ ਡਿਪਾਰਟਮੈਂਟ, ਇੱਕ ਨਹੀਂ ਦੋ ਨਹੀਂ, ਪੰਜਾਬ ਦੇ ਬਵੰਜਾ ਸਰਕਾਰੀ ਡਿਪਾਰਟਮੈਂਟ ਪੈਂਤੀ ਦਿਨਾਂ ਤੋਂ ਪੰਜਾਬ 'ਚ ਹੜਤਾਲ ਤੇ ਹੈ ਔਰ ਕੋਈ ਪੁੱਛਣ ਵਾਲਾ ਨਹੀਂ ਹੈ। ਔਰ ਸੋਚ ਕੇ ਦੇਖੋ, ਜੇ ਕਿਸੇ ਮੇਰੇ ਮਾਂ, ਭੈਣ, ਬੱਚੇ, ਭਰਾ ਨੇ, ਜੇ ਕਿਸੇ ਨੇ ਵਿਦੇਸ਼ 'ਚ ਜਾਣਾ ਹੋਵੇ, ਉਹਨੂੰ ਮੈਰਿਜ ਸਰਟੀਫਿਕੇਟ ਚਾਹੀਦਾ ਹੋਵੇ, ਉਹ ਕਿੱਥੇ ਜਾਵੇ? ਮੈਰਿਜ ਸਰਟੀਫਿਕੇਟ ਨਹੀਂ ਮਿਲਣਾ। ਜੇ ਅੱਜ ਅੱਜ ਸੋਚ ਕੇ ਦੇਖੋ, ਜੇ ਅੱਜ ਕਿਸੇ ਨੂੰ ਰੈਜ਼ੀਡੈਂਸ ਸਰਟੀਫਿਕੇਟ ਚਾਹੀਦਾ, ਕਿਸੇ ਨੂੰ birth certificate, death certificate, S C certificate verification, ਨਵੀਂ ਨੌਕਰੀ ਕਿਸੇ ਨੇ ਅਪਲਾਈ ਕੀਤੀ ਹੈ ਬੰਬੇ, ਦਿੱਲੀ, ਕੈਨੇਡਾ, ਉਹਨੂੰ ਵੈਰੀਫਿਕੇਸ਼ਨ ਸਰਟੀਫਿਕੇਟ ਹੀ ਨਹੀਂ ਮਿਲਿਆ, ਉਹਦੀ ਤਾਂ ਨੌਕਰੀ, ਉਹਦਾ ਤਾਂ ਘਰ ਤਬਾਹ ਹੋ ਗਿਆ। ਕੌਣ ਪੁੱਛਣ ਵਾਲਾ ਵਾ? ਐਮਬੋਸ ਪਾਵਰ ਅਥਾਰਟੀਜ਼ ਕਿੱਥੇ ਹੈਗੀ ਹੈ? ਕਾਊਂਟਰ ਸਾਈਨ ਸਰਟੀਫਿਕੇਟ ਜੇ ਕਿਸੇ ਨੂੰ ਚਾਹੀਦਾ ਹੋਵੇ, ਕਾਊਂਟਰ ਸਾਈਨ ਸਰਟੀਫਿਕੇਟ ਜੇ ਕਿਸੇ ਨੇ ਵਿਦੇਸ਼ ਫੋਰਨ ਜਾਣਾ ਹੋਵੇ ਨਾ, ਤਾਂ ਕਾਊਂਟਰ ਸਾਈਨ ਸਰਟੀਫਿਕੇਟ ਤੋਂ ਬਿਨਾਂ ਜਾ ਨਹੀਂ ਸਕਦਾ। ਅੱਜ freedom fighter certificate, legal certificate, registry ਦੀਆਂ ਨਕਲਾਂ, ਰਜਿਸਟਰੀਆਂ ਕਰਾਉਣੀਆਂ ਹੋਣ, ਅੱਜ ਪੰਜਾਬ ਦੇ ਬਵੰਜਾ, ਅੱਜ ਪੰਜਾਬ ਸਾਰਾ ਥੰਮ ਚੁੱਕਿਆ। ਅੱਜ ਪੰਜਾਬ ਆਹ ਹਾਲਾਤ ਦੇਖੋ, ਛੁਰਾ ਖਰਬੂਜੇ ਦੇ ਡਿੱਗੇ ਜਾਂ ਖਰਬੂਜਾ ਛੁਰੇ ਦੇ ਗਿਰੇ, ਪਿਸਦੀ ਜਨਤਾ। ਮੈਂ ਉਹੀ ਤਾਂ ਕਹਿਣਾ ਚਾਹੁੰਦਾ ਕਿ ਇਹ ਹੜਤਾਲ ਜਿਹੜੀ ਪੈਂਤੀ ਦਿਨਾਂ ਤੋਂ ਚੱਲਦੀ ਪਈ ਹੈ, ਮੈਂ ਇਹ ਨਹੀਂ ਕਹਿੰਦਾ ਮੈਂ ਇਹ ਨਹੀਂ ਕਹਿੰਦਾ ਕਿ ਗਲਤ ਕੌਣ ਹੈ, ਸਹੀ ਕੌਣ ਹੈ ਨਾ, ਮੈਨੂੰ ਨਹੀਂ ਪਤਾ ਕਿ ਸਰਕਾਰਾਂ ਸਹੀ ਹੈ ਜਾਂ ਇਹ ਗਲਤ ਹੈ, ਲੇਕਿਨ ਮੈਂ ਕੱਲ ਪੁੱਛਣਾ ਚਾਹੁੰਦਾ ਕਿ ਨਾ ਤਾਂ ਸਰਕਾਰਾਂ ਬਾਹਰੋਂ ਆਈਆਂ, ਉਹ ਵੀ ਸਾਡੀ ਆਪਣੀਆਂ, ਠੀਕ, ਤੇ ਆਹ ਜਿਹੜੇ ਲੋਕ ਧਰਨਿਆਂ ਤੇ ਬੈਠੇ ਆ, ਇਹ ਵੀ ਸਾਡੇ ਆਪਣੇ, ਠੀਕ, ਇਹ ਤਾਂ ਪਿਸਦੇ ਪਏ ਆ, ਠੀਕ, ਲੇਕਿਨ ਉਹਦੇ ਨਾਲ ਨਾਲ ਜਨਤਾ, ਆਮ ਜਨਤਾ ਦਾ ਕੀ ਕਸੂਰ ਜਿਹੜੀ ਇਹਨਾਂ ਦੋਨਾਂ ਦੇ ਵਿੱਚ ਉਹ ਸਭ ਤੋਂ ਜ਼ਿਆਦਾ ਪਿਸਦੀ ਪਈ ਹੈ? ਇਹ ਤਾਂ ਦੱਸੋ ਪੰਜਾਬ ਦੀ ਜਨਤਾ ਕਿੱਥੇ ਜਾਵੇ? ਡਰ ਔਰ ਸਹਿਮ ਦਾ ਮਾਹੌਲ ਚਾਰੇ ਪਾਸੇ, ਅੱਜ ਘਰੋਂ ਕੋਈ ਨਿਕਲ ਨਹੀਂ ਸਕਦਾ, ਨਸ਼ੇ ਦਾ ਇੰਨਾ ਮਾਹੌਲ ਹੈ, ਅੱਜ ਪੰਜਾਬ ਦੀ ਕੋਈ ਸੁਣਵਾਈ ਕਰਨ ਵਾਲਾ ਨਹੀਂ। ਅੱਜ ਇਸੇ ਕਰਕੇ ਇਹ ਹਵਨ ਕਰਾਇਆ ਕਿ ਸ਼ਾਇਦ ਪੰਜਾਬ ਦੀ ਕਿਸਮਤ ਬਦਲ ਜਾਵੇ, ਸ਼ਾਇਦ ਸਾਡੇ ਆਦਰਨੀ ਰਿਸਪੈਕਟਡ ਸੀਐਮ ਸਾਹਿਬ ਕੋਈ ਫੈਸਲਾ ਲੈਣ ਦਰ ਧਿਆਨ ਦੇਣ। ਇਹ ਕਹਿੰਦੇ ਵੀ ਅਸੀਂ ਸਤਾਰਾਂ ਦਸੰਬਰ ਤੱਕ ਹੜਤਾਲ ਤੋਂ ਨਹੀਂ ਉੱਠਣਾ। ਸੀਐਮ ਸਾਹਿਬ ਕਹਿੰਦਾ ਮੇਰੇ ਕੋਲ ਚਾਰ ਜਨਵਰੀ ਤੱਕ ਟਾਈਮ ਨਹੀਂ ਹੈਗਾ ਮਿਲਣ ਦਾ। ਤਾਂ ਕਿੱਥੇ ਲੋਕ ਉਦੋਂ ਤੱਕ? ਅੱਜ ਪੈਂਤੀ ਦਿਨ ਹੋ ਗਏ, ਚਾਰ ਜਨਵਰੀ ਤੱਕ ਪੰਤਾਲੀ ਤੋਂ ਪੰਜਾਹ ਦਿਨ ਹੋ ਜਾਣਗੇ, ਪੰਜਾਹ ਦਿਨ ਹੜਤਾਲ ਹਲੇ ਹੋਰ। ਸੋਚ ਕੇ ਦੇਖੋ, ਕੋਈ ਬਾਹਰੋਂ ਆਇਆ, ਕੋਈ ਵਿਦੇਸ਼ਾਂ ਤੋਂ ਆਇਆ, ਕਿਸੇ ਨੇ ਸਾਈਕਲ ਟਰੈਕ ਤੇ ਜਾ ਕੇ ਡਰਾਈਵਿੰਗ ਲਾਇਸੈਂਸ ਦਾ ਟੈਸਟ ਦੇਣਾ ਵਾ, ਹਜ਼ਾਰ ਰੁਪਈਆ ਆਨਲਾਈਨ ਉਹ ਭਰ ਚੁੱਕਿਆ ਹੋਇਆ, ਉੱਥੇ ਟਰੈਕ ਤੇ ਪਹੁੰਚਿਆ, ਉਹਨੂੰ ਪਤਾ ਚੱਲਿਆ ਭਾਈ ਇਸ ਦਾ ਹੜਤਾਲ ਹੈ, ਉਹ ਹਜ਼ਾਰ ਰੁਪਈਆ ਮਿੱਟੀ, ਜਨਤਾ ਦਾ ਮਿੱਟੀ, ਸਰਕਾਰ ਦੇ ਖਾਤੇ ਤਾਂ ਆ ਗਿਆ, ਠੀਕ, ਲੇਕਿਨ ਉਸ ਤੋਂ ਬਾਅਦ ਜਦੋਂ ਹੜਤਾਲ ਖੁੱਲੇਗੀ ਉਹਨੂੰ ਦੁਬਾਰਾ ਹਜ਼ਾਰ ਰੁਪਇਆ ਜਮ੍ਹਾਂ ਕਰਵਾਉਣਾ ਪਏਗਾ, ਫਿਰ ਉਹ ਟੈਸਟ ਦੇਗਾ। ਜ਼ਿੰਮੇਵਾਰ ਕੌਣ ਹੈ? ਔਰ ਉਧਰੋਂ ਕਰੋੜਾਂ ਰੁਪਏ ਦਾ ਸਰਕਾਰ ਦਾ ਰੈਵਨਿਊ ਦਾ ਨੁਕਸਾਨ ਹੁੰਦਾ ਪਿਆ। ਕੌਣ ਜ਼ਿੰਮੇਵਾਰ ਹੈ ਯਾਰ? ਕੌਣ ਜ਼ਿੰਮੇਵਾਰ ਹੈ ਯਾਰ?
ਤੁਹਾਡੀ ਸਾਰੀ ਗੱਲ ਸਹੀ ਹੈ, ਮਤਲਬ ਸਿੱਧਾ ਤੁਸੀਂ ਪੈਂਤੀ ਦਿਨ ਬਾਅਦ ਸਿੱਧਾ ਹੀ ਹਵਨ ਕਰ ਡਾਲਿਆ। ਇਸ ਤੋਂ ਪਹਿਲਾਂ ਕੋਈ ਐਪਲੀਕੇਸ਼ਨ ਦਿੱਤੀ ਜਾਂ ਕੋਈ ਮੈਮੋਰੈਂਡਮ ਦਿੱਤਾ ਤੁਸੀਂ?
ਇੱਕ ਮੇਰੀ ਗੱਲ ਦਾ ਜਵਾਬ ਦਿਓ, ਇਹਦੇ ਲਈ ਮੈਂ ਐਪਲੀਕੇਸ਼ਨ ਦਵਾਂਗਾ? ਇਹ ਲੋਕੀ, ਮੇਰੀ ਗੱਲ ਗੱਲ ਸੁਣੋ, ਮੇਰੀ ਗੱਲ ਸੁਣੋ, ਹੈਂ, ਮੈਂ ਹੜਤਾਲ ਤੇ ਆ ਜੀ, ਹੜਤਾਲ ਤੇ ਇਹ ਲੋਕ ਦੇ ਰਹੇ ਔਰ ਰੋਜ਼ ਕਿ ਇਹਨਾਂ ਨੂੰ ਪਤਾ ਨਹੀਂ ਹੈ?
ਹੜਤਾਲ ਲਈ ਹੜਤਾਲ
ਇੱਕ ਮਿੰਟ, ਇੱਕ ਮੇਰੀ ਗੱਲ ਦਾ, ਜਿਹੜੇ ਲੋਕ ਹੜਤਾਲ ਤੇ ਹੈ ਕਿ ਸਰਕਾਰਾਂ ਨੂੰ ਪਤਾ ਨਹੀਂ ਹੈ?
ਜਿਹੜਾ ਹਵਨ ਹੁੰਦਾ ਹੈ,
ਜੇ ਚਵਾਨੀ ਵੀ ਗਿਰਦੀ ਹੈ ਨਾ ਥੱਲੇ, ਜੇ ਚਵਾਨੀ ਵੀ ਕਿਸੇ ਡਿਪਾਰਟਮੈਂਟ 'ਚ ਗਿਰਦੀ ਹੈ ਤਾਂ ਸੀਐਮ ਸਾਹਿਬ ਨੂੰ ਖਬਰ ਹੁੰਦੀ ਹੈ। ਮੇਰੀ ਗੱਲ ਨੂੰ ਸੁਣੋ, ਸਰਕਾਰਾਂ ਨੂੰ ਖਬਰ ਹੁੰਦੀ ਹੈ। ਕੀ ਨਹੀਂ ਪਤਾ, ਕੀ ਨਹੀਂ ਪਤਾ? ਅੱਜ ਹਾਲਾਤ ਬੱਤੋ ਬੱਤਰ, ਸਰਕਾਰਾਂ ਨੂੰ ਪਤਾ ਨਹੀਂ ਹੈ। ਪੰਜਾਬ ਦੇ ਵਿੱਚ ਕੋਈ ਇੱਕ ਡਿਪਾਰਟਮੈਂਟ ਬੰਦ ਹੋਵੇ ਤਾਂ ਸਮਝ ਆਉਂਦਾ, ਬਵੰਜਾ ਡਿਪਾਰਟਮੈਂਟ ਬੰਦ ਹੋਣ ਔਰ ਤੁਸੀਂ ਕਹਿੰਦੇ ਪਤਾ ਨਹੀਂ ਹੈ। ਸੀਐਮ ਸਾਹਿਬ ਨੇ ਖੁਦ ਅਗਰ ਕਿਹਾ ਨਾ ਕਿ ਮੈਂ ਚਾਰ ਤਰੀਕ ਤੱਕ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਚਾਰ ਤਾਂ ਕੁਝ ਜੇ ਪਤਾ ਹੋਵੇ ਤਾਂ ਹੀ ਜਵਾਬ ਗਿਆ ਨਾ।
ਇਸ ਤੋਂ ਅਗਲਾ ਕਦਮ ਕੀ ਹੋਊਗਾ ਤੁਹਾਡਾ?
ਮੈਂ ਆਪਣੇ ਪੰਜਾਬ ਦੇ ਜਨਤਾ ਲਈ ਖੜਾ ਵਾਂ ਤੇ ਖੜਾ ਰਹੂੰਗਾ ਜੇ ਹੋਣਾ ਪਿਆ। ਜੇ ਇਸ ਤੋਂ ਬਾਅਦ ਅਗਲਾ ਹਵਨ ਮੈਨੂੰ ਸੀਐਮ ਸਾਹਿਬ ਦੇ ਦਫ਼ਤਰ ਦੇ ਬਾਹਰ ਵੀ ਕਰਨਾ ਪਿਆ ਨਾ, ਹੁਣ ਉੱਥੇ ਜਾ ਕੇ ਵੀ ਕਰੂੰਗਾ, ਲੇਕਿਨ ਜਗਾਉਂਦਾ ਰਹੂੰਗਾ, ਜਗਾਉਂਦਾ ਰਹੂੰਗਾ। ਔਰ ਮੈਨੂੰ ਉਮੀਦ ਹੈ, ਕਿਉਂਕਿ ਆਦਰਨੀय ਹੈ, ਰਿਸਪੈਕਟਡ ਹੈ ਸਾਡੇ ਸੀਐਮ, ਅਸੀਂ ਚੁਣਿਆ ਹੋਇਆ, ਔਰ ਮੈਨੂੰ ਉਮੀਦ ਹੈ ਕਿ ਸੀਐਮ ਸਾਹਿਬ ਅੱਜ ਪੰਜਾਬ ਨੂੰ ਡਿਵੈਲਪਮੈਂਟ ਦੀ ਲੋੜ ਹੈ। ਸੀਐਮ ਸਾਹਿਬ ਅੱਜ ਪੰਜਾਬ ਦੇ ਕਈ ਮੁੱਦੇ ਵੱਲ ਧਿਆਨ ਦੇਣ ਦੀ ਲੋੜ ਹੈ। ਸੀਐਮ ਸਾਹਿਬ ਛੱਡ ਦਿਓ ਵਿਰੋਧੀ ਪਾਰਟੀਆਂ ਕੀ ਕਹਿੰਦੀਆਂ, ਕੀ ਨਹੀਂ ਕਹਿੰਦੀਆਂ, ਕੀ ਉਂਗਲਾਂ ਚੱਕਦੀਆਂ, ਕੀ ਨਹੀਂ ਹੈ। ਆਪਣੀ।
ਪੂਰਤੀ ਸ਼ਨੀ ਮੰਦਰ ਦੇ ਪੁਜਾਰੀ ਜੀ ਨਾਲ ਗੱਲਬਾਤ ਕਰਦੇ ਹੋਏ ਹਵਨ ਕਰਨ ਅਤੇ ਮਰਿਆਦਾ ਦੀ ਗੱਲ ਕੀਤੀ ਤਾਂ ਜੋ ਉਹਨਾਂ ਵੱਲੋਂ ਕਿਹਾ ਗਿਆ, ਸੁਣੋ ਤੁਸੀਂ ਵੀ। ਪੰਡਿਤ ਜੀ ਦਾ ਕਹਿਣਾ ਸੀ। ਤੁਸੀਂ ਵੇਖ ਰਹੇ ਹੋ Sanatandarshan Samachar.
अपने जी अपना क्या
नाम पड़ता है, आप कौन से मंदिर से?
मेरा नाम मनोज व्यास है जी। मैं इच्छापूर्ण शनिदेव मंदिर में पुजारी का काम करता हूँ।
जैसे कि कोई भी अगर हवन करवाना हो, उसके लिए क्या विधि विधान है और हवन कम से कम कितनी देर तक होना बहुत जरूरी है?
यदि छोटा सा छोटा भी यदि कोई हवन करता है तो उसके लिए आसन की शुद्धि, मंत्र की शुद्धि और छोटा सा छोटा हवन भी कम से कम आधा घंटा में होगा। इससे कम तो मुझे नहीं लगता है कि कोई हवन हो पाएगा। यदि इससे कम समय में हवन कोई करता है तो शायद हवन नहीं, वो शायद जादू सा फूंक करके जा सकता है। तो इससे कम टाइम में हवन होना मुश्किल है।
जिस जगह पे हवन किया जाता है उसके शुद्धिकरण के लिए क्या किया जाता है?
उसकी शुद्धि करने के लिए जी आसन का सर्वप्रथम जब भी हम सनातन धर्म में पूजा की पद्धति में पूजा करते हैं तो माँ पृथ्वी को आसन की शुद्धि करते हैं। आसन शुद्ध तो मंत्र शुद्ध। जब तक कहते हैं आसन शुद्ध नहीं है तब तक मंत्र शुद्ध नहीं होते, क्योंकि ऊर्जा माँ धरती से ही प्राप्त होती है और सर्वप्रथम पृथ्वी का ही पूजन होता है। पृथ्वी का पूजन मंत्रों के द्वारा होता है। उसके बाद दीपक आदि का पूजन होता है, धूप का पूजन होता है, विधान में शंख घंटी का भी पूजन होता है। आप लगा सकते हो कि एक चीज़ का यदि हम पूजन करते हैं तो उसे कम कम से कम एक चीज़ का पूजन करने में पाँच मिनट का तो समय लगता ही है। और शंख घंटी का भी पूजन का विधान बताया गया। उसके बाद स्वस्ति वाचन का विधान बताया गया। जो जजमान पूजा कराने वाला है उसके मस्तक पर तिलक लगाने का विधान है, संकल्प करने का विधान है। बिना संकल्प के आप पूजा नहीं कर सकते हो। माथे पर तिलक लगाने का विधान है, बिना तिलक लगाए आप पूजा नहीं कर सकते हो। यदि जजमान, वैसे सनातन धर्म में सभी को शिखा रखने का विधान है और शिखा में ग्रंथि लगाने का भी विधान है। यदि ग्रंथि आपके शिखा में नहीं है तो आप पूजा नहीं करा सकते। तो ये सब चीज़ें करने में ही मेरे को लगता है पंद्रह मिनट तो ये सब करने में ही लग जाता है।
आसन शुद्धि के लिए पंडित जी कौन सी सामग्री की जरूरत पड़ती है?
आसन शुद्धि के लिए जी भगवती माँ गंगा का जल और तैतीस कोटि देव देवी देवता जिस गौ माँ में विराजमान है उसके गौमूत्र की आवश्यकता होती है, गंगा जल की आवश्यकता होती है। और जहाँ पर जिस भूमि पर यज्ञ कुंड या हवन हम करते हैं तो उसमें गोबर का लेपन करके शुद्धि की जाती है। आजकल जैसे रेडीमेड हवन कुंड में हवन या तगारी में हवन लोग कर लेते हैं तो उसके लिए भी रेता बिछा करके तगारी में और गौमूत्र या गंगा जल का छिड़काव किया जाता है, फिर लक्कड़वादी लगाई जाती है, तभी शुद्धि होती है।
अगर दिशा की बात की कि किस दिशा में हवन वगैरह होना चाहिए, कोई निश्चित होता है?
दिशा जी धर्म कार्य करने के लिए सभी लोगों ने, ऋषि मुनियों ने पुराणों में लिखा है भाई दिशा के लिए जो यज्ञ करता है उसका मुंह या तो पूरब दिशा की तरफ हो जहाँ से सूरज निकलता है, चढ़दा पासा जिसे हम बोलते हैं, या उत्तर दिशा की तरफ हो। दोनों दिशा के में किसी भी दिशा की तरफ आप हवन मुंह करके कर सकते हैं या पूजा कर सकते हैं।
किसी इंसान का या किसी भी पर्सन का दिमाग शुद्ध करने के लिए भी कोई हवन होता है?
दिमाग शुद्ध करने का तो हवन होते ही है जी, क्योंकि भगवान ही सद्बुद्धि इंसान को प्रदान करते हैं और भगवान ही इंसान की बुद्धि को बिगाड़ देते हैं, क्योंकि कहते हैं विनाश काले विपरीत बुद्धि, जब जिसका विनाश होना होता है तो उसकी बुद्धि विपरीत हो जाती है।
जैसे कि इसमें बात की जाए तो शिमला मिर्च या कोई गलगल होती है, उसका भी हवन में किसी तरह का उपयोग होता है कहीं पे? शिमला मिर्च शिमला मिर्च होती है या गलगल,
शिमला मिर्च तो मैंने नहीं सुना जी, लेकिन यदि लाल मिर्च या काली मिर्च का प्रयोग हम कर सकते हैं, पेठे का प्रयोग कर सकते हैं और क्या कहते हैं नींबू वगैरह का प्रयोग कर सकते हैं। शिमला मिर्च शायद किसी तांत्रिक विधि में लिखा हो तो नहीं कह सकता, क्योंकि वैदिक रीति में या मैंने अभी तक नहीं सुना, किसी और ने सुना हो तो इसका मैं जवाब आपसे देना असंभव है।
अगर जगह की शुद्धिकरण नहीं होता और शिमला मिर्च का उपयोग होता है और या हवन का, ये कहीं ना कहीं मतलब हिंदू धर्म का अपमान माना जाएगा।
बिल्कुल जी, यदि जो करने वाला है या कराने वाला है, यदि वो किसी पुराण या ग्रंथ में लिखा लिखा हुआ दिखा सकता है कि भाई ये लिखा हुआ है, यहाँ पर ये चढ़ाना है, फिर तो वो सत्य माना जाएगा। लेकिन यदि उसने अपनी मर्जी से ही कुछ कर दिया हो या गूगल से या किसी फ़ोन से सर्च करके कोई उल्ट पुलट करके तांत्रिक विधि का प्रयोग कर दिया हो तो उसके बारे में हम कुछ नहीं कह सकते हैं।
धन्यवाद।